ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਸੂਜੀ ਦਾ ਪ੍ਰਸ਼ਾਦ। ਉਸ ਦੇ ਲਈ ਆਪਾਂ ਨਾਪ ਤੋਲ ਕੇ ਤਿੰਨੋਂ ਚੀਜ਼ਾਂ ਲੈ ਲਈਆਂ। ਸੂਜੀ ਵੀ ਲੈਤੀ ਆਪਾਂ ਇੱਕ ਕੌਲੀ ਤੇ ਇੱਕ ਰਿਫਾਈਂਡ ਆਇਲ ਦੀ ਕੌਲੀ ਲੈਤੀ ਆ ਤੇ ਚੀਨੀ ਲੈਤੀ ਆ। ਆਪਾਂ ਇਹ ਪਾਵਾਂਗੇ 1.5 ਕੌਲੀ। ਹੁਣ ਆਪਾਂ ਇੱਕ ਕੌਲੀ ਲੈਤੀ ਹੈਗੀ, ਅੱਧੀ ਕੌਲੀ ਆਪਾਂ ਬਾਅਦ ਵਿੱਚ ਲਵਾਂਗੇ। ਇਹ ਜੀ ਆਪਾਂ ਭਾਰੇ ਤਲੇ ਦਾ ਕੜਾਈਆ ਲੈਤਾ ਗਾ, ਉਸ ਦੇ ਵਿੱਚ ਪਹਿਲਾਂ ਪਾਵਾਂਗੇ ਆਪਾਂ ਆਇਲ। ਥੋੜ੍ਹਾ ਇਹਨੂੰ ਗਰਮ ਹੋ ਜਾਣ ਦਿਓ, ਫਿਰ ਆਪਾਂ ਇਸ ਦੇ ਵਿੱਚ ਪਾਵਾਂਗੇ ਸੂਜੀ। ਠੀਕ ਹੈ ਜੀ, ਜਿਹੜਾ ਥੋੜ੍ਹਾ ਜਿਹਾ ਉਹ ਗਰਮ ਹੋ ਗਿਆ ਤੇ ਆਪਾਂ ਹੁਣ ਇਸ ਦੇ ਵਿੱਚ ਸੂਜੀ ਜਿਹੜੀ ਉਹ ਪਾ ਦੇਵਾਂਗੇ। ਹੌਲੀ ਹੌਲੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਆਪਾਂ ਜ਼ਿਆਦਾ ਇਹਨੂੰ ਨਹੀਂ ਭੁੰਨਾਂਗੇ ਜੀ, ਬਾਹਲਾ ਬਰਾਊਨ ਜਿਹਾ ਨਹੀਂ ਕਰਾਂਗੇ, ਕਿਉਂਕਿ ਜ਼ਿਆਦਾ ਬਰਾਊਨ ਆ ਜਿਹੜਾ ਉਹ ਆਪਾਂ ਨੂੰ ਨਹੀਂ ਵਧੀਆ ਲੱਗਦਾ। ਇਸੇ ਕਰਕੇ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਰੱਖਾਂਗੇ ਤਾਂ ਕਿ ਜਿਹੜਾ ਆਪਣਾ ਸੂਜੀ ਦਾ ਪ੍ਰਸ਼ਾਦ ਆ ਉਹ ਬਣ ਕੇ ਵਧੀਆ ਤਿਆਰ ਹੋ ਜੇ। ਆਪਾਂ ਇਸ ਦੇ ਵਿੱਚ ਪਾਣੀ ਜਿਹੜਾ ਉਹ 4 ਕੌਲੀਆਂ ਪਾਵਾਂਗੇ, ਉਹ ਵੀ ਆਪਾਂ ਗਰਮ ਰੱਖ ਦਿੱਤਾ ਇੱਕ ਗੈਸ 'ਤੇ। ਲਓ ਜੀ, ਇਹਨੂੰ 2-4 ਮਿੰਟ ਹੋਰ ਆਪਾਂ ਭੁੰਨਾਂਗੇ ਤਾਂ ਕਿ ਜਿਹੜੀ ਆਪਣੀ ਸੂਜੀ ਆ ਉਹ ਵਧੀਆ ਭੁੱਜ ਕੇ ਤਿਆਰ ਹੋ ਜਾਵੇ। ਲਓ ਜੀ, ਆਪਣਾ ਸੂਜੀ ਦਾ ਜਿਹੜਾ ਪ੍ਰਸ਼ਾਦ ਆ ਉਹ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਤੁਸੀਂ ਆਪਦੇ ਅਕੋਰਡਿੰਗ ਵੱਧ ਘੱਟ ਵੀ ਪਾ ਸਕਦੇ ਹੋ ਇਸ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਗਰਮ ਕਰਿਆ ਹੋਇਆ ਆਪਾਂ ਉਹ ਪਾਵਾਂਗੇ। ਹੁਣ ਜਿਹੜਾ ਪਾਣੀ ਆ ਉਹ ਆਪਾਂ ਇਸ ਵਿੱਚ ਪਾ ਦਿਆਂਗੇ ਹੌਲੀ ਹੌਲੀ ਕਰਕੇ, ਥੋੜ੍ਹਾ ਥੋੜ੍ਹਾ ਕਰਕੇ ਹੀ ਆਪਾਂ ਇਸ ਦੇ ਵਿੱਚ ਜਿਹੜਾ ਉਹ ਪਾਣੀ ਪਾਵਾਂਗੇ ਤਾਂ ਕਿ ਜਿਹੜੀ ਆਪਣੀ ਚੀਨੀ ਆ ਨਾਲੇ ਉਹ ਘੁਲ ਜਾਵੇ ਇਸ ਦੇ ਵਿੱਚ ਤੇ ਨਾਲੇ ਕੋਈ ਗੰਢ ਨਾ ਪਵੇ। ਹੌਲੀ ਹੌਲੀ ਕਰਕੇ ਆਪਾਂ ਇਸ ਦੇ ਵਿੱਚ ਪਾਣੀ ਉਹ ਪਾ ਦਿਆਂਗੇ। ਹੁਣ ਆਪਾਂ ਇਸ ਦੇ ਵਿੱਚ ਜਿਹੜਾ ਪਾਣੀ ਸੀਗਾ ਉਹ ਗਰਮ ਕਰਕੇ ਪਾਇਆ ਗਾ। ਜੇਕਰ ਤੁਸੀਂ ਚਾਸ਼ਨੀ ਬਣਾ ਕੇ ਪਾ ਸਕਦੇ ਹੋ, ਉਹ ਵੀ ਇਸ ਦੇ ਵਿੱਚ ਪਾ ਸਕਦੇ ਹੋਗੇ ਚਾਸ਼ਨੀ ਬਣਾ ਕੇ। ਤੇ ਜੇਕਰ ਤੁਸੀਂ ਸਾਬਤ ਖੰਡ ਪਾਉਣਾ ਚਾਹੁੰਦੇ ਹੋ, ਉਹ ਵੀ ਪੈ ਜਾਂਦੀ ਆ, ਕਿਉਂਕਿ ਖੰਡ ਤਾਂ ਪਿਘਲ ਹੀ ਜਾਣੀ ਹੈਗੀ। ਇਸ ਕਰਕੇ ਆਪਾਂ ਇਹਦੇ ਵਿੱਚ ਸਾਬਤ ਖੰਡ ਆ ਜਿਹੜੀ ਪਾਈ ਆ। ਮਿੱਠਾ ਆਪਦੇ ਰਿਕਾਰਡਿੰਗ ਦੇ ਹਿਸਾਬ ਦੇ ਨਾਲ ਤੁਸੀਂ ਵੱਧ ਘੱਟ ਆ ਉਹ ਪਾ ਸਕਦੇ ਹੋ। ਤੇ ਪਾਣੀ ਮੈਂ ਪਹਿਲੇ ਇੱਥੇ ਗਰਮ ਲੈਤਾ ਹੋਇਆ ਸੀਗਾ ਤੇ ਗਰਮ ਪਾਣੀ ਹੀ ਇਸ ਦੇ ਵਿੱਚ ਪਾਇਆ ਗਾ। ਆਪਾਂ ਹੁਣ ਇਸ ਨੂੰ ਚੰਗੀ ਤਰ੍ਹਾਂ ਐ ਹਿਲਾਉਂਦੇ ਰਹਾਂਗੇ।
ਸੂਜੀ ਦਾ ਪ੍ਰਸ਼ਾਦ ਦੇ ਵਿੱਚ ਜੀ ਆਪਾਂ ਡਰਾਈ ਫਰੂਟ ਵੀ ਪਾਵਾਂਗੇ ਤਾਂ ਕਿ ਜਿਹੜੇ ਆਪਣਾ ਸੂਜੀ ਦਾ ਪ੍ਰਸ਼ਾਦ ਆ ਉਹ ਜ਼ਿਆਦਾ ਹੋਰ ਵੀ ਦਾਣੇਦਾਰ ਤੇ ਸਵਾਦਿਸ਼ਟ ਬਣ ਜਾਵੇ। ਬਸ ਇਹਨੂੰ 1-2 ਮਿੰਟਾਂ ਦੇ ਲਈ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ, ਕਿਉਂਕਿ ਸੂਜੀ ਦਾ ਪ੍ਰਸ਼ਾਦ ਆਪਣਾ ਬਣ ਕੇ ਹੋ ਗਿਆ ਤਿਆਰ। 1-2 ਮਿੰਟਾਂ ਤੱਕ ਇਹਨੂੰ ਗੈਸ ਨੂੰ ਜਿਹੜਾ ਬੰਦ ਕਰ ਦਿਆਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਤਾਂ ਕਿ ਇਹ ਕੜਾਹੀਏ ਦੇ ਵਿੱਚ ਨਾ ਲੱਗੇ। ਹੁਣ ਆਪਣਾ ਪ੍ਰਸ਼ਾਦ ਆ ਜੀ ਜਿਹੜਾ ਸੂਜੀ ਦਾ, ਉਹ ਬਿਲਕੁਲ ਹੋ ਗਿਆ ਤਿਆਰ। ਹੁਣ ਆਪਾਂ ਗੈਸ ਕਰ ਦਿਆਂਗੇ ਬੰਦ। ਇਹਨੂੰ ਕਿਸੇ ਬਰਤਨ ਦੇ ਵਿੱਚ ਆਪਾਂ ਕੱਢ ਲਵਾਂਗੇ। ਜੀ ਆਪਣਾ ਸੂਜੀ ਦਾ ਪ੍ਰਸ਼ਾਦ ਹੋ ਗਿਆ ਬਣ ਕੇ ਤਿਆਰ। ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਵੀ ਕੱਢ ਲੈਤਾ, ਕੌਲੀ ਦੇ ਵਿੱਚ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਦੀ ਸਜਾਵਟ ਕਰ ਦਿਆਂਗੇ, ਕਿਉਂਕਿ ਆਪਾਂ ਜ਼ਿਆਦਾ ਬਰਾਊਨ ਨਹੀਂ ਬਣਾਇਆ, ਨਾ ਹੀ ਆਪਾਂ ਇਹਦੇ ਵਿੱਚ ਕੋਈ ਕਲਰ ਪਾਇਆ ਗਾ। ਬਿਨਾਂ ਹੀ ਇਹ ਕਲਰ ਤੋਂ ਆ ਜਿਹੜਾ ਸੂਜੀ ਦਾ ਪ੍ਰਸ਼ਾਦ ਆ ਉਹ ਬਣ ਕੇ ਹੋ ਗਿਆ ਤਿਆਰ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।